Jazbaati Zindagi Story 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੀਂ ਕਹਾਣੀ ਮੂਰਖਤਾ। ਨਸੀਬ ਦੀ ਗੱਲ ਸੁਣ ਕੇ ਮੈਂ ਠਠੰਬਰ ਕੇ ਖਲੋ ਗਿਆ ਸਾਂ। ਮੈਨੂੰ ਆਪਣੇ ਪੈਰਾਂ ਹੇਠ ਜ਼ਮੀਨ ਕੰਬਦੀ ਜਾਪੀ ਸੀ। ਮੈਂ ਡਰ ਗਿਆ, ਜਿਵੇਂ ਮੈਨੂੰ ਬਾਰਾਂ ਪੱਥਰ ਕੀਤਾ ਜਾ ਰਿਹਾ ਹੋਵੇ। ਉਸਨੇ ਗੱਲ ਹੀ ਅਜਿਹੀ ਕੀਤੀ ਸੀ। ਅਸੀਂ ਸਾਹਮਣੀ ਪਹਾੜੀ ਤੇ ਰੈਕੀ ਕਰ ਰਹੇ ਸਾਂ। ਪਿੱਛੋਂ ਉਸਨੇ ਮੇਰੇ ਕੋਲ ਆ ਕੇ ਹੌਲੀ ਜਿਹੀ ਮੇਰੇ ਸਿਰ ਤੇ ਇੱਕ ਗੋਲਾ ਦਾਗ ਦਿੱਤਾ ਸੀ। ਮੈਂ ਧੁਰ ਅੰਦਰ ਤੱਕ ਕੰਬ ਗਿਆ ਸਾਂ ਤੇ ਉਸਦੇ ਮੂੰਹ ਵੱਲ ਹੀ ਦੇਖਦਾ ਰਹਿ ਗਿਆ ਸੀ। ਉਹ ਏਡੀ ਵੱਡੀ ਮੂਰਖਤਾ ਕਿਵੇਂ ਕਰ ਸਕਦਾ ਸੀ? ਇਹ ਸੰਨ ਉੱਨੀ ਸੌ ਪੈਂਹਠ ਦੀ ਗੱਲ ਹੈ। ਸਾਡੀ ਤਿੰਨ ਸਿੱਖ ਰੈਜੀਮੈਂਟ ਨੇ ਕਸ਼ਮੀਰ ਵਿੱਚ ਕੁਪਵਾੜਾ ਤੋਂ ਆ ਕੇ ਸੀ ਆਰ ਪੀ ਐਫ ਤੋਂ ਲਾਸਟਡ ਚੌਂਕੀ ਦਾ ਚਾਰਜ ਸੰਭਾਲਿਆ ਸੀ। ਇੱਥੇ ਹੀ ਨਸੀਬ ਦੀ ਉਹ ਮੂਰਖਤਾ ਹੋਈ ਸੀ ਜਿਸ ਨੇ ਇੱਕ ਪਲ ਲਈ ਮੇਰੀਆਂ ਅੱਖਾਂ ਅੱਗੇ ਹਨੇਰਾ ਲੈ ਆਂਦਾ ਸੀ। ਇਹ ਪਹਾੜੀ ਇਲਾਕਾ ਸੀ। ਪਹਾੜੀ ਦੇ ਉਸ ਪਾਰ ਪਾਕਿਸਤਾਨੀਆਂ ਦੇ ਮੋਰਚੇ ਸਨ ਤੇ ਇਸ ਪਾਰ ਸਾਡੇ। ਅਸੀਂ ਪੂਰਾ ਇਲਾਕਾ ਦੂਰ ਤੱਕ ਸਾਫ਼ ਕਰ ਲਿਆ ਸੀ ਤਾਂ ਕਿ ਦੁਸ਼ਮਣ ਦੂਰੋਂ ਹੀ ਨਜ਼ਰੀਂ ਪੈ ਜਾਏ। ਅਸੀਂ ਆਪਣੇ ਮੋਰਚੇ ਬਣਾ ਰਹੇ ਸਾਂ। ਨਸੀਬ ਕਹਿਣ ਲੱਗਾ, ਯਾਰ ਕਸ਼ਮੀਰ ਨੂੰ ਤਾਂ ਧਰਤੀ ਦਾ ਸਵਰਗ ਆਖਦੇ ਨੇ, ਫੇਰ ਤੈਨੂੰ ਕੋਈ ਤਕਲੀਫ ਹੈ? ਉਸਦੇ ਸਾਥੀ ਗੁਰਮੁਖ ਨੇ ਕਿਹਾ, ਤਕਲੀਫ ਤਾਂ ਹੈ, ਸਵਰਗ ਵਿੱਚ ਵੀ ਫੌਜੀ ਮੋਰਚੇ। ਨਸੀਬ ਨੇ ਬੇਲਚਾ ਇੱਕ ਪਾਸੇ ਨੂੰ ਸੁੱਟਦਿਆਂ ਕਿਹਾ, ਨਸੀਬ ਸਿਆਂ ਬੇਲਚਾ ਚੁੱਕ ਤੇ ਮੋਰਚਾ ਖੋਦ, ਹਰ ਥਾਂ ਪੇਪਰ ਡ੍ਰੌਪ ਕਰਕੇ ਨਹੀਂ ਸਰਦਾ। ਮੇਰਾ ਆਰਡਰ ਸੁਣ ਕੇ ਉਸਨੇ ਨੀਵੀਂ ਪਾ ਲਈ ਸੀ। ਬੇਲਚਾ ਚੁੱਕ ਕੇ ਫਿਰ ਮੋਰਚਾ ਖੋਦਣ ਲੱਗ ਪਿਆ ਸੀ। ਕਿੰਨਾ ਹੀ ਚਿਰ ਉਸਨੇ ਕਿਸੇ ਨਾਲ ਵੀ ਕੋਈ ਗੱਲ ਨਾ ਕੀਤੀ। ਮੇਰਾ ਮਨ ਖਰਾਬ ਜਿਹਾ ਹੋ ਗਿਆ। ਮੈਨੂੰ ਲੱਗਾ ਪੇਪਰ ਡ੍ਰੌਪ ਕਰਨ ਦਾ ਮਿਹਣਾ ਮਾਰ ਕੇ ਮੈਂ ਉਹਦਾ ਦਿਲ ਦੁਖਾਇਆ ਸੀ। ਮੋਰਚੇ ਖੋਦਣ ਤੋਂ ਬਾਅਦ ਸ਼ਾਮੀ ਜਦ ਰਮ ਵਰਤਾਈ ਗਈ ਤਾਂ ਮੈਂ ਉਚੇਚਾ ਉਸ ਕੋਲ ਜਾ ਕੇ ਉਸ ਨਾਲ ਜਾਮ ਖੜਕਾਇਆ ਸੀ। ਮੈਨੂੰ ਸਾਰਾ ਦਿਨ ਇਸ ਗੱਲ ਦਾ ਪਛਤਾਵਾ ਰਿਹਾ ਸੀ। ਮੈਂ ਉਸਦੇ ਪੇਪਰ ਡ੍ਰੌਪ ਕਰਨ ਦੀ ਗੱਲ ਦੁਹਰਾ ਕੇ ਉਸ ਦਾ ਮਨ ਦੁਖੀ ਕੀਤਾ ਸੀ। ਉਸ ਨਾਲ ਜਾਮ ਖੜਕਾ ਕੇ ਸ਼ਾਇਦ ਮੈਂ ਆਪਣੇ ਹੀ ਦਿਲ ਦਾ ਭਾਰ ਹਲਕਾ ਕੀਤਾ ਸੀ। ਨਸੀਬ ਨੇ ਅੱਖਾਂ ਉੱਪਰ ਨਹੀਂ ਸੀ ਚੁੱਕੀਆਂ। ਚੁੱਪਚਾਪ ਗਲਾਸ ਖਾਲੀ ਕਰਕੇ ਇੱਕ ਪਾਸੇ ਨੂੰ ਤੁਰ ਗਿਆ ਸੀ। ਦੂਰ ਇੱਕ ਝਾੜੀ ਉਹਲੇ ਜਾ ਬੈਠਾ ਸੀ। ਮੈਨੂੰ ਪਤਾ ਸੀ ਉਹ ਆਪਣੇ ਆਪ ਨਾਲ ਇੱਕ ਅਜੀਬ ਲੜਾਈ ਲੜ ਰਿਹਾ ਸੀ। ਸਾਨੂੰ ਇੱਥੇ ਆਇਆਂ ਨੂੰ ਹਜੇ ਕੁਝ ਹੀ ਦਿਨ ਹੋਏ ਸਨ। ਸਵੇਰ ਦੇ ਪੰਜ ਵਜੇ ਸਨ। ਅਚਾਨਕ ਸਾਡੇ ਤੇ ਦੁਸ਼ਮਣ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਸਾਡੇ ਜਵਾਨਾਂ ਨੂੰ ਵੀ ਫਾਇਰਿੰਗ ਦਾ ਹੁਕਮ ਦਿੱਤਾ ਹੋਇਆ ਸੀ। ਅਸੀਂ ਵੀ ਜਵਾਬੀ ਫਾਇਰਿੰਗ ਸ਼ੁਰੂ ਕਰ ਦਿੱਤੀ। ਦੁਸ਼ਮਣ ਦੇ ਤਿੰਨ ਇੰਚ ਮਾਰਟਰ ਦੇ ਫਾਇਰ ਸਾਡੇ ਉੱਪਰ ਆਣ ਕੇ ਡਿੱਗੇ ਸਨ। ਕੋਈ ਇੱਕ ਘੰਟਾ ਫਾਇਰਿੰਗ ਚੱਲਦੀ ਰਹੀ। ਅਸੀਂ ਆਪਣੇ ਮੋਰਚੇ ਬਹੁਤ ਮਜ਼ਬੂਤ ਕਰ ਲਏ ਸਨ, ਇਸ ਲਈ ਦੁਸ਼ਮਣ ਦੀ ਫਾਇਰਿੰਗ ਨਾਲ ਸਾਡਾ ਕੋਈ ਨੁਕਸਾਨ ਨਾ ਹੋਇਆ। ਕਈ ਘੰਟੇ ਲੜਾਈ ਚੱਲਦੀ ਰਹੀ। ਫਿਰ ਅਚਾਨਕ ਦੁਸ਼ਮਣ ਨੇ ਫਾਇਰ ਬੰਦ ਕਰ ਦਿੱਤਾ ਸੀ। ਸਾਡੇ ਸੂਬੇਦਾਰ ਬਖਸ਼ੀਸ਼ ਸਿੰਘ ਨੇ ਪਿੱਛੋਂ ਹੈੱਡਕੁਆਟਰ ਤੋਂ ਕੰਡਿਆਲੀ ਤਾਰ ਮੰਗਵਾ ਕੇ ਚੌਂਕੀ ਦੁਆਲੇ ਦੂਰ ਤੱਕ ਲਗਵਾ ਦਿੱਤੀ ਸੀ।
ਉਸ ਦੇ ਹੇਠਾਂ ਬਾਰੂਦੀ ਸੁਰੰਗਾਂ ਵੀ ਵਿਛਾ ਦਿੱਤੀਆਂ ਗਈਆਂ ਸਨ। ਉਸੇ ਦੀ ਸੂਝ-ਬੂਝ ਤੇ ਤਜਰਬੇ ਸਦਕਾ ਦੁਸ਼ਮਣ ਦੇ ਹਮਲੇ ਨਾਲ ਸਾਡਾ ਕੋਈ ਨੁਕਸਾਨ ਨਹੀਂ ਸੀ ਹੋਇਆ। ਮੇਰਾ ਰੈਂਕ ਉਦੋਂ ਲਾਂਸ ਨਾਇਕ ਦਾ ਸੀ। ਦਿਨ ਚੜ੍ਹਿਆ ਤਾਂ ਮੈਨੂੰ ਹੁਕਮ ਹੋਇਆ ਕਿ ਸਾਹਮਣੀ ਪਹਾੜੀ ਤੇ ਜਾ ਕੇ ਰੈਕੀ ਕੀਤੀ ਜਾਵੇ। ਮੈਂ ਨਸੀਬ, ਗੁਰਮੁਖ ਤੇ ਇੱਕ ਸਕਾਊਟ ਆਪਣੇ ਨਾਲ ਲਏ ਤੇ ਪਹਾੜੀ ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਸਿੱਧੀ ਪਹਾੜੀ ਸੀ, ਚੜ੍ਹਦਿਆਂ ਦੋ ਘੰਟੇ ਲੱਗ ਗਏ। ਸਾਡੇ ਸਕਾਊਟ ਨੇ ਪੋਜੀਸ਼ਨ ਲੈ ਲਈ ਤੇ ਸਾਨੂੰ ਅੱਗੇ ਵਧਣ ਲਈ ਕਿਹਾ। ਅਸੀਂ ਪਹਾੜੀ ਦੀ ਚੋਟੀ ਤੇ ਪਹੁੰਚ ਗਏ। ਸਿਪਾਹੀ ਨਸੀਬ ਸਿੰਘ ਹੌਲੀ ਦੇਣੇ ਕਹਿਣ ਲੱਗਾ, ਗਿਆਨ ਸਿਆਂ, ਜੇ ਕੋਈ ਹੂਰ ਵਰਗੀ ਕਸ਼ਮੀਰਨ ਭੇਡਾਂ ਚਾਰਦੀ ਟੱਕਰ ਗਈ? ਮੈਂ ਤਾਂ ਜਵਾਬ ਦਿੱਤਾ। ਦੂਜਾ ਸਿਪਾਹੀ ਗੁਰਮੁਖ ਸਿੰਘ ਕਹਿਣ ਲੱਗਾ, ਭੇਡਾਂ ਚਾਰਦੀ ਹੂਰ ਦੀ ਥਾਂ ਕਿਸੇ ਬੰਦੂਕ ਦੀ ਗੋਲੀ ਵੀ ਉਡੀਕਦੀ ਹੋ ਸਕਦੀ ਆ। ਉਹਨਾਂ ਦੋਹਾਂ ਦੀ ਅਕਸਰ ਹੀ ਝੇੜ ਚੱਲਦੀ ਰਹਿੰਦੀ ਸੀ। ਉਹ ਇੱਕ ਦੂਜੇ ਨਾਲ ਸਿੰਗ ਫਸਾਈ ਰੱਖਦੇ ਸਨ। ਉਹਨਾਂ ਦੀ ਇਹ ਚੁੰਝ ਚਰਚਾ ਪੂਰੀ ਯੂਨਿਟ ਵਿੱਚ ਮਸ਼ਹੂਰ ਸੀ। ਨਸੀਬ ਸਿੰਘ ਬੋਲਿਆ, ਓਏ ਗੁਰਮੁਖਾ, ਗੋਲੀਆਂ ਚੇਤੇ ਕਰਨ ਵਾਲਿਆਂ ਨੂੰ ਗੋਲੀਆਂ ਹੀ ਮਿਲਦੀਆਂ ਹੁੰਦੀਆਂ ਤੇ ਹੂਰਾਂ ਦੀ ਕਾਮਨਾ ਕਰਨ ਵਾਲਿਆਂ ਨੂੰ ਹੂਰਾਂ। ਚੋਟੀ ਤੇ ਜਾ ਕੇ ਮੈਂ ਦੂਰਬੀਨ ਨਾਲ ਦੇਖਿਆ, ਪਾਕਿਸਤਾਨੀਆਂ ਨੇ ਸਾਡੇ ਇਲਾਕੇ ਵਿੱਚ ਚੌਂਕੀ ਬਣਾਈ ਹੋਈ ਸੀ। ਕੰਪਾਸ ਨਾਲ ਨਕਸ਼ਾ ਚੈੱਕ ਕੀਤਾ, ਉਹ ਪਹਾੜੀ ਸਾਡੇ ਹੀ ਇਲਾਕੇ ਵਿੱਚ ਸੀ। ਗੁਰਮੁਖ ਸਿੰਘ ਨੇ ਨਸੀਬ ਸਿੰਘ ਨੂੰ ਕਿਹਾ, ਉਹ ਦੇਖ, ਤੇਰੀ ਹੂਰ ਭੇਡਾਂ ਚਾਰ ਰਹੀ ਆ, ਜਾ ਪਾ ਜੱਫੀ ਜਾ ਕੇ, ਸਿੱਧੀ ਗੋਲੀ ਪੜਪੜੀ 'ਚ ਵੱਜੂ। ਓਏ ਗੁਰਮੁਖਾ, ਗੋਲੀ ਗੋਲੀ ਤੇ ਵੀ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ, ਕੀ ਪਤਾ ਕਿਸੇ ਗੋਲੀ ਤੇ ਮੇਰਾ ਨਾਂ ਲਿਖਿਆ ਹੀ ਨਾ ਹੋਵੇ ਤੇ ਤੇਰਾ ਲਿਖਿਆ ਗਿਆ ਹੋਵੇ। ਓਏ ਨਸੀਬ, ਬੰਦ ਰੱਖ ਆਪਣੀ ਕਾਲੀ ਜ਼ਬਾਨ, ਪਤੰਦਰੋ ਜੰਗ ਵਿੱਚ ਆਏ ਬੈਠੇ ਹੋ, ਜ਼ਿੰਦਗੀ ਦੀ ਖੈਰ ਮੰਗੋ। ਮੈਂ ਉਹਨਾਂ ਨੂੰ ਝਿੜਕ ਦਿੱਤਾ। ਨਸੀਬ ਸਿੰਘ ਕਹਿਣ ਲੱਗਾ, ਗਿਆਨ ਸਿਆਂ, ਹੁਕਮ ਦੇ, ਮੈਂ ਹੁਣੇ ਜਾ ਕੇ ਦੁਸ਼ਮਣਾਂ ਨੂੰ ਨਾਨੀ ਚੇਤੇ ਕਰਾ ਆਉਣਾ। ਦੁਸ਼ਮਣ ਨੂੰ ਨਾਨੀ ਕਿਉਂ ਚੇਤੇ ਕਰਾਉਣੀ ਆ, ਜਾ ਤੂੰ ਆਪਣੀ ਹੂਰ ਵਰਗੀ ਕਸ਼ਮੀਰਨ ਨੂੰ ਜਾ ਕੇ ਮਿਲ। ਗੁਰਮੁਖ ਨੇ ਫਿਰ ਝੇੜ ਕੀਤੀ। ਨਸੀਬ ਕਹਿਣ ਲੱਗਾ, ਗੁਰਮੁਖਾ, ਹੂਰਾਂ ਵੀ ਦੁਸ਼ਮਣ ਨੂੰ ਨਾਨੀ ਚੇਤੇ ਕਰਾਉਣ ਵਾਲਿਆਂ ਦੇ ਨਸੀਬ 'ਚ ਹੁੰਦੀਆਂ। ਦੁਸ਼ਮਣ ਦੇਖ ਕੇ ਦਰਕੀ ਜਾਣ ਵਾਲਿਆਂ ਨੂੰ ਤਾਂ ਘਰ ਵਾਲੀਆਂ ਵੀ ਪੱਠੇ ਨਹੀਂ ਪਾਉਂਦੀਆਂ। ਪਤਾ ਨਹੀਂ ਭਰਜਾਈ ਤੈਨੂੰ ਕਿੱਦਾਂ ਬਰਦਾਸ਼ਤ ਕਰਦੀ ਆ, ਹਰ ਵੇਲੇ ਸੜੀਓ ਗੱਲ ਹੀ ਕਰੇਂਗਾ। ਓਏ ਆਪਣੀ ਚੁੰਝ ਚਰਚਾ ਵਿੱਚ ਘਰ ਵਾਲੀਆਂ ਤੱਕ ਨਾ ਜਾਇਆ ਕਰੋ। ਮੈਂ ਦੋਹਾਂ ਨੂੰ ਝਿੜਕ ਕੇ ਫਿਰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਫਿਰ ਵੀ ਗੁਰਮੁਖ ਉਸ ਨੂੰ ਟਿੱਚਰ ਕਰਨ ਤੋਂ ਬਾਜ਼ ਨਾ ਆਇਆ। ਕਹਿਣ ਲੱਗਾ, ਓਏ ਮੇਰੀ ਛੱਡ, ਤੂੰ ਦੱਸ ਫੌਜ ਵੱਲ ਨੂੰ ਕਿਉਂ ਭੱਜਿਆ ਸੀ ਆਪਣੀ ਹੂਰ ਨੂੰ ਛੱਡ ਕੇ? ਚੁੱਪ ਓਏ ਗੁਰਮੁਖ, ਇਸ ਤੋਂ ਅੱਗੇ ਕੋਈ ਗੱਲ ਨਹੀਂ ਕਰੇਂਗਾ। ਮੈਂ ਗੁਰਮੁਖ ਨੂੰ ਝਿੜਕ ਕੇ ਚੁੱਪ ਕਰਵਾ ਦਿੱਤਾ। ਮੈਨੂੰ ਪਤਾ ਸੀ ਉਹ ਨਸੀਬ ਦੀ ਦੁੱਖ ਦੀ ਰਗ ਤੇ ਹੱਥ ਰੱਖ ਰਿਹਾ ਸੀ। ਨਸੀਬ ਨੂੰ ਜਦ ਵੀ ਅਜਿਹੀ ਟਿੱਚਰ ਕੀਤੀ ਜਾਂਦੀ ਸੀ, ਉਹ ਚੁੱਪ ਕਰ ਜਾਇਆ ਕਰਦਾ ਸੀ।
ਇਕੱਲਾ ਦੂਰ ਜਾ ਕੇ ਗਲੇਡੂ ਭਰਨ ਲੱਗ ਪਿਆ ਕਰਦਾ ਸੀ। ਉਸ ਨੂੰ ਇਕੱਲਿਆਂ ਇਕੱਲ ਵਾਂਝੇ ਚੁੱਪਚਾਪ ਅੱਥਰੂ ਕੇਰਦਿਆਂ ਅਸੀਂ ਕਈ ਵਾਰ ਦੇਖਿਆ ਸੀ। ਮੇਰੀ ਝਿੜਕ ਤੋਂ ਬਾਅਦ ਉਹ ਦੋਵੇਂ ਚੁੱਪ ਕਰ ਗਏ। ਨਸੀਬ ਦੀ ਤਾਂ ਚਾਲ ਵੀ ਮੱਧਮ ਪੈ ਗਈ ਸੀ। ਸਾਰੀ ਯੂਨਿਟ ਨੂੰ ਪਤਾ ਸੀ ਉਹ ਫੌਜ ਵਿੱਚ ਕਿਉਂ ਭਰਤੀ ਹੋਇਆ ਸੀ। ਉਸ ਦਾ ਫੌਜ ਵਿੱਚ ਆਉਣ ਦਾ ਕੋਈ ਇਰਾਦਾ ਨਹੀਂ ਸੀ। ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਸ ਦੇ ਬਾਪ ਨੇ ਉਸ ਨੂੰ ਇੰਜੀਨੀਅਰ ਬਣਾਉਣ ਦੇ ਸੁਪਨੇ ਦੇਖੇ ਸਨ। ਦਸਵੀਂ ਫਸਟ ਕਲਾਸ ਵਿੱਚ ਪਾਸ ਕਰਕੇ ਉਹ ਨਾਨ ਮੈਡੀਕਲ ਪੜ੍ਹ ਰਿਹਾ ਸੀ। ਸੈਕੰਡ ਈਅਰ ਵਿੱਚ ਉਸ ਦਾ ਨਾਲ ਪੜ੍ਹਦੀ ਕੁੜੀ ਨਾਲ ਪਿਆਰ ਹੋ ਗਿਆ ਸੀ ਤੇ ਉਹ ਉਸ ਦੇ ਪਿਆਰ ਵਿੱਚ ਪੜ੍ਹਨਾ ਲਿਖਣਾ ਹੀ ਭੁੱਲ ਗਿਆ ਸੀ। ਐਫ ਐਸ ਸੀ ਦੇ ਪੇਪਰ ਡ੍ਰੌਪ ਕਰਕੇ ਉਹ ਬਾਪ ਤੋਂ ਡਰਦਾ ਜਲੰਧਰ ਕੈਂਟ ਜਾ ਕੇ ਫੌਜ ਵਿੱਚ ਭਰਤੀ ਹੋ ਗਿਆ ਸੀ। ਫੌਜ ਵਿੱਚ ਆ ਕੇ ਹੀ ਉਸ ਨੂੰ ਪਤਾ ਲੱਗਾ ਸੀ ਕਿ ਉਸ ਦੀ ਪ੍ਰੇਮਿਕਾ ਬੀਰੀ ਦਾ ਉਸ ਦੇ ਘਰ ਵਾਲਿਆਂ ਨੇ ਕਿਸੇ ਓਵਰਸੀਅਰ ਨਾਲ ਵਿਆਹ ਕਰ ਦਿੱਤਾ। ਜਿਸ ਦਿਨ ਉਸ ਨੂੰ ਇਹ ਖਬਰ ਮਿਲੀ ਸੀ, ਉਸ ਨੇ ਰੱਜ ਕੇ ਰੰਮ ਪੀਤੀ ਤੇ ਰੱਜ ਕੇ ਰੋਇਆ ਸੀ। ਕਈ ਦਿਨਾਂ ਤੱਕ ਉਹ ਕਿਸੇ ਨਾਲ ਸਿੱਧੇ ਮੂੰਹ ਬੋਲਿਆ ਵੀ ਨਹੀਂ ਸੀ। ਮੈਂ ਪਿੱਛੇ ਮੁੜ ਕੇ ਦੇਖਿਆ, ਨਸੀਬ ਸਿੰਘ ਸਾਥੋਂ ਬਹੁਤ ਪਿੱਛੇ ਰਹਿ ਗਿਆ ਸੀ। ਮੈਂ ਗੁਰਮੁਖ ਨੂੰ ਕਿਹਾ, ਤੁਸੀਂ ਉਸ ਵਿਚਾਰੇ ਨੂੰ ਇਹ ਗੱਲ ਯਾਦ ਨਾ ਕਰਾਇਆ ਕਰੋ। ਗੁਰਮੁਖ ਸਿੰਘ ਖੜ੍ਹ ਕੇ ਉਸ ਨੂੰ ਉਡੀਕਣ ਲੱਗ ਪਿਆ। ਜ਼ਾਹਿਰ ਸੀ ਗੁਰਮੁਖ ਨੂੰ ਵੀ ਉਸ ਦਾ ਦਿਲ ਦੁਖਾਉਣ ਦਾ ਦੁੱਖ ਸੀ। ਅਸੀਂ ਰੈਕੀ ਕਰਕੇ ਮੁੜ ਆਏ, ਆ ਕੇ ਰਿਪੋਰਟਿੰਗ ਕੀਤੀ। ਇਸੇ ਚੌਂਕੀ ਤੋਂ ਹੀ ਸਿੱਧਾ ਸਾਡੇ ਤੇ ਫਾਇਰ ਹੋਇਆ ਸੀ। ਪਿੱਛੇ ਹੈੱਡਕੁਆਟਰ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ। ਉਹਨਾਂ ਦਿਨਾਂ ਵਿੱਚ ਰੱਖੜ ਪੁੰਨਿਆ ਆ ਗਈ। ਸਾਡੀਆਂ ਸਾਰਿਆਂ ਦੀਆਂ ਰੱਖੜੀਆਂ ਆਈਆਂ। ਇਸ ਵਾਰ ਅਸੀਂ ਰੱਖੜੀਆਂ ਆਪਣੀਆਂ ਕਲਾਈਆਂ ਤੇ ਨਹੀਂ, ਆਪਣੀਆਂ ਗੰਨਾਂ ਤੇ ਬੰਨ੍ਹ ਲਈਆਂ ਸਨ। ਗੁਰਮੁਖ ਸਿੰਘ ਨੂੰ ਚਿੱਠੀ ਵਿੱਚ ਉਸ ਦੀ ਜਵਾਨ ਪਤਨੀ ਤੇ ਨਿੱਕੇ ਜਿਹੇ ਪੁੱਤਰ ਦੀ ਫੋਟੋ ਵੀ ਆਈ ਸੀ। ਉਹ ਵਾਰ-ਵਾਰ ਫੋਟੋ ਨੂੰ ਦੇਖਦਾ ਸੀ ਤੇ ਚਿੱਠੀ ਨੂੰ ਪੜ੍ਹਦਾ ਸੀ। ਪਰ ਨਸੀਬ ਨੂੰ ਨਾ ਕੋਈ ਰੱਖੜੀ ਆਈ ਸੀ, ਨਾ ਕੋਈ ਚਿੱਠੀ। ਕੀ ਲਿਖਦੀ ਆ ਭਾਬੀ? ਛੁੱਟੀ ਲੈ ਕੇ ਆ ਜਾ ਮਿੱਤਰਾ, ਰਾਤਾਂ ਕਾਲੀਆਂ ਕੱਲੀ ਨੂੰ ਡਰ ਆਵੇ। ਨਸੀਬ ਸਿੰਘ ਨੇ ਗੁਰਮੁਖ ਨੂੰ ਟਿੱਚਰ ਕੀਤੀ। ਗੁਰਮੁਖ ਸਿੰਘ ਚਿੱਠੀ ਪੜ੍ਹਦਾ ਪੜ੍ਹਦਾ ਹੀ ਕਹਿਣ ਲੱਗਾ, ਨਸੀਬ, ਤੈਨੂੰ ਤੀਵੀਆਂ ਬਾਰੇ ਕੀ ਪਤਾ? ਚੰਗਾ ਕੀਤਾ, ਤੈਨੂੰ ਦੇਣ ਦੀ ਥਾਂ ਉਹਨੇ ਕੁੜੀ ਕਿਸੇ ਓਵਰਸੀਜ਼ ਦੇ ਲੜ ਲਾ ਦਿੱਤੀ। ਗੁਰਮੁਖ ਦੀ ਜੱਟੀ ਨੇ ਛੁੱਟੀ ਲੈ ਕੇ ਆਉਣ ਨੂੰ ਨਹੀਂ ਕਿਹਾ। ਉਸਨੇ ਲਿਖਿਆ, ਦੁਸ਼ਮਣ ਦੇ ਦੰਦ ਖੱਟੇ ਕਰਕੇ ਹੀ ਪਰਤੀਂ। ਗੁਰਮੁਖ ਫਿਰ ਚਿੱਠੀ ਪੜ੍ਹਨ ਲੱਗ ਪਿਆ। ਨਸੀਬ ਦੂਰ ਇੱਕ ਝਾੜੀ ਓਹਲੇ ਜਾ ਬੈਠਾ। ਮੈਨੂੰ ਪਤਾ ਸੀ ਉਹ ਝਾੜੀ ਓਹਲੇ ਗਲੇਡੂ ਭਰ ਰਿਹਾ ਹੋਵੇਗਾ, ਆਪਣੀ ਪ੍ਰੇਮਿਕਾ ਨੂੰ ਯਾਦ ਕਰ ਰਿਹਾ ਹੋਵੇਗਾ। ਗੁਰਮੁਖ ਸਿੰਘ ਨੇ ਚਿੱਠੀ ਪੜ੍ਹ ਕੇ ਜੇਬ ਵਿੱਚ ਪਾ ਲਈ। ਸਾਨੂੰ ਪਤਾ ਸੀ ਉਹ ਇਸ ਚਿੱਠੀ ਨੂੰ ਵਾਰ-ਵਾਰ ਪੜ੍ਹੇਗਾ। ਅਸੀਂ ਫੌਜੀ ਲੋਕ ਚਿੱਠੀਆਂ ਨੂੰ ਬਹੁਤ ਪਿਆਰ ਕਰਦੇ ਹਾਂ। ਮੋਰਚਿਆਂ ਵਿੱਚ ਇਹੀ ਸਾਡਾ ਸਹਾਰਾ ਬਣਦੀਆਂ। ਅਗਲੀ ਚਿੱਠੀ ਆਉਣ ਤੱਕ ਪਹਿਲੀ ਨੂੰ ਹੀ ਵਾਰ-ਵਾਰ ਪੜ੍ਹਦੇ ਰਹਿੰਦੇ ਹਾਂ। ਨਸੀਬ ਨੂੰ ਕਦੇ ਕੋਈ ਚਿੱਠੀ ਨਹੀਂ ਸੀ ਆਈ। ਸ਼ਾਇਦ ਉਸਨੇ ਕਦੇ ਕਿਸੇ ਨੂੰ ਲਿਖੀ ਵੀ ਨਹੀਂ ਸੀ। ਇੱਕ ਵਾਰ ਮੈਂ ਪੁੱਛਿਆ ਵੀ ਸੀ, ਤੇਰੀ ਕਦੇ ਕਿਉਂ ਨਹੀਂ ਕੋਈ ਚਿੱਠੀ ਆਈ? ਤੈਨੂੰ ਵੀ ਕਦੀ ਲਿਖਦੇ ਨਹੀਂ ਦੇਖਿਆ। ਉਸ ਦੀਆਂ ਅੱਖਾਂ ਤਰਲ ਜਿਹੀਆਂ ਹੋ ਗਈਆਂ ਸਨ। ਉਸਨੇ ਨੀਵੀਂ ਪਾ ਲਈ ਸੀ। ਇੰਨਾ ਹੀ ਕਿਹਾ, ਕੌਣ ਲਿਖੂ ਮੈਨੂੰ ਚਿੱਠੀ? ਮਾਂ ਤਾਂ ਮੇਰੀ ਸੁਰਤ ਸੰਭਾਲਣ ਤੋਂ ਵੀ ਪਹਿਲਾਂ ਤੁਰ ਗਈ ਸੀ। ਪਿਤਾ ਜੀ ਨੂੰ ਕੀ ਲਿਖਾਂ? ਉਹਨਾਂ ਨੇ ਮੇਰੇ ਬਾਰੇ ਜੋ ਸੁਪਨੇ ਦੇਖੇ ਸਨ, ਉਹ ਮੈਂ ਤੋੜ ਆਇਆ ਹਾਂ। ਨਸੀਬ ਗੱਲ ਮੁਕਾਉਂਦਾ ਮੇਰੇ ਤੋਂ ਦੂਰ ਚਲਾ ਗਿਆ ਸੀ। ਕਈ ਵਾਰ ਉਸ ਨੂੰ ਇਕੱਲਿਆਂ ਉਦਾਸ ਬੈਠਿਆਂ ਦੇਖ ਕੇ ਲੱਗਦਾ ਸੀ ਜਿਵੇਂ ਉਹ ਆਪਣੇ ਆਪ ਨੂੰ ਸਜ਼ਾ ਦੇ ਰਿਹਾ ਹੋਵੇ, ਜਿਵੇਂ ਉਹ ਆਪਣੇ ਆਪ ਨਾਲ ਹੀ ਕੋਈ ਜੰਗ ਲੜ ਰਿਹਾ ਹੋਵੇ। ਲਾਸਟਰਡ ਆਉਣ ਤੋਂ ਕੁਝ ਦਿਨਾਂ ਬਾਅਦ ਸੱਚਮੁੱਚ ਜੰਗ ਸ਼ੁਰੂ ਹੋ ਗਈ। ਸਾਡੇ ਪਾਸ ਟਰਾਂਜ਼ਿਸਟਰ ਸੀ। ਅਸੀਂ ਖਬਰਾਂ ਸੁਣਦੇ ਰਹਿੰਦੇ ਸਾਂ। ਇਹ ਵੀ ਖਬਰ ਸੀ ਕਿ ਸਾਡੀਆਂ ਫੌਜਾਂ ਲਾਹੌਰ ਤੇ ਸਿਆਲਕੋਟ ਦੇ ਸੈਕਟਰ ਵਿੱਚ ਅੱਗੇ ਹੀ ਅੱਗੇ ਵਧਦੀਆਂ ਜਾ ਰਹੀਆਂ ਹਨ। ਅਸੀਂ ਵੀ ਹਮਲੇ ਦੀ ਉਡੀਕ ਕਰਨ ਲੱਗ ਪਏ। ਸਾਨੂੰ ਪੂਰਾ ਅਮਨੀਸ਼ਨ ਵੰਡ ਦਿੱਤਾ ਗਿਆ ਸੀ। ਦੁਸ਼ਮਣ ਨੂੰ ਦੇਖਦਿਆਂ ਹੀ ਫਾਇਰ ਕਰਨ ਦਾ ਆਰਡਰ ਸੀ। ਇੱਕ ਦਿਨ ਮੂੰਹ ਹਨੇਰੇ ਹੀ ਸਾਡੇ ਉੱਪਰ ਹਮਲਾ ਹੋ ਗਿਆ। ਬਹੁਤ ਤੇਜ਼ ਫਾਇਰਿੰਗ ਸੀ। ਅਸੀਂ ਵੀ ਫਾਇਰਿੰਗ ਖੋਲ੍ਹ ਦਿੱਤੀ। ਅਸੀਂ ਤਾਂ ਇਸ ਦਿਨ ਦੀ ਉਡੀਕ ਵਿੱਚ ਸਾਂ। ਹਰ ਇੱਕ ਤਰ੍ਹਾਂ ਦੇ ਹਥਿਆਰ ਦਾ ਫਾਇਰ ਸੀ। ਲਾਈਟ ਮਸ਼ੀਨ ਗਨ, ਦੋ ਇੰਚ ਮਾਰਟਰ ਤੇ ਤਿੰਨ ਇੰਚ ਮਾਰਟਰ। ਦੋ ਘੰਟੇ ਦੀ ਫਾਇਰਿੰਗ ਬਾਅਦ ਦਿਨ ਚੜ੍ਹ ਆਇਆ। ਹੁਣ ਅਸੀਂ ਦੂਰ ਤੱਕ ਦੇਖ ਸਕਦੇ ਸਾਂ। ਦੁਸ਼ਮਣ ਨੇ ਅਚਾਨਕ ਫਾਇਰ ਬੰਦ ਕਰਕੇ ਲਾਊਡ ਸਪੀਕਰ ਤੇ ਬੋਲਣਾ ਸ਼ੁਰੂ ਕਰ ਦਿੱਤਾ, ਸਿੱਖੋ, ਇੱਥੋਂ ਭੱਜ ਜਾਓ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਤੁਹਾਡੀਆਂ ਮੜੀਆਂ ਇੱਥੇ ਲਾਸਟੜ ਵਿੱਚ ਹੀ ਬਣਨਗੀਆਂ। ਸਾਨੂੰ ਪਤਾ ਸੀ ਉਹ ਬਨਾਵਟੀ ਟਾਰਗੇਟ ਖੜ੍ਹਾ ਕਰਕੇ ਸਾਨੂੰ ਧੋਖਾ ਦੇਣਾ ਚਾਹੁੰਦੇ ਸਨ ਤਾਂ ਕਿ ਚਲਾਕੀ ਨਾਲ ਪਿੱਛੋਂ ਸਾਡੇ ਤੇ ਹਮਲਾ ਕੀਤਾ ਜਾ ਸਕੇ। ਸਾਡਾ ਸੂਬੇਦਾਰ ਬਖਸ਼ੀਸ਼ ਸਿੰਘ ਪੁਰਾਣਾ ਫੌਜੀ ਸੀ। ਉਹ ਪਹਿਲਾਂ ਵੀ ਲੜਾਈਆਂ ਲੜ ਚੁੱਕਾ ਸੀ। ਉਹ ਹਰ ਇੱਕ ਨੌਜਵਾਨ ਨੂੰ ਹੌਸਲਾ ਦੇ ਰਿਹਾ ਸੀ। ਸਾਡਾ ਗੁਰੂ ਸਾਡੇ ਅੰਗ ਸੰਗ ਹੈ। ਦੁਸ਼ਮਣ ਸਾਡਾ ਕੁਝ ਨਹੀਂ ਵਿਗਾੜ ਸਕਦਾ। ਅਸੀਂ ਤਾਂ ਇੱਕ ਇੱਕ ਸਵਾ ਸਵਾ ਲੱਖ ਤੇ ਭਾਰੂ ਹਾਂ। ਸਾਡੇ ਦੋ ਇੰਚ ਤੇ ਤਿੰਨ ਇੰਚ ਮਾਰਟਰ ਤੋਪਾਂ ਵਾਲੇ ਤਕਰੀਬਨ ਪਝੱਤਰ ਡਿਗਰੀ ਤੇ ਫਾਇਰ ਕਰ ਰਹੇ ਸਨ, ਜੋ ਠੀਕ ਪੰਜ ਸੌ ਗਜ ਤੇ ਜਾ ਰਿਹਾ ਸੀ। ਦੁਸ਼ਮਣ ਪੰਜ ਸੌ ਗਜ ਉੱਪਰ ਘੇਰਾ ਪਾਈ ਬੈਠਾ ਸੀ। ਐਲ ਐਮ ਜੀ ਵੀ ਆਪਣੇ ਇਲਾਕੇ ਨੂੰ ਕਵਰ ਕਰਕੇ ਫਾਇਰ ਕਰ ਰਹੀਆਂ ਸਨ। ਦਸ ਵੱਜ ਚੁੱਕੇ ਸਨ, ਪਰ ਦੁਸ਼ਮਣ ਪਿੱਛੇ ਹਟਣ ਦਾ ਨਾਂ ਨਹੀਂ ਸੀ ਲੈ ਰਿਹਾ। ਕੰਡਿਆਲੀ ਤਾਰ ਸਾਡਾ ਕਿਲ੍ਹਾ ਬਣ ਗਈ ਸੀ। ਦੁਸ਼ਮਣ ਜਦ ਵੀ ਅੱਗੇ ਵਧਣ ਲੱਗਦਾ, ਉਸ ਨੂੰ ਉੱਪਰ ਉੱਠਣਾ ਪੈਂਦਾ ਸੀ। ਉਸੇ ਵਕਤ ਸਾਡੇ ਨੌਜਵਾਨ ਉਹਨਾਂ ਨੂੰ ਨਿਸ਼ਾਨਾ ਬਣਾ ਲੈਂਦੇ। ਦੁਸ਼ਮਣ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਉਸ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਅਚਾਨਕ ਇੱਕ ਰਾਕਟ ਮੇਰੇ ਮੋਰਚੇ ਵਿੱਚ ਆਉਣ ਲੱਗਾ ਤੇ ਉਹ ਮਸ਼ੀਨ ਗਨ ਤੇ ਬੈਠੇ ਗੁਰਮੁਖ ਸਿੰਘ ਦੀ ਹਿੱਕ ਚੀਰਦਾ ਪਿੱਛੇ ਮੋਰਚੇ ਦੀ ਕੰਧ ਵਿੱਚ ਜਾ ਵੱਜਾ। ਗੁਰਮੁਖ ਸਿੰਘ ਸ਼ਹੀਦ ਹੋ ਗਿਆ। ਅਸੀਂ ਉਸ ਨੂੰ ਪਿੱਛੇ ਕੀਤਾ, ਉਸ ਉੱਪਰ ਸਫੇਦ ਕੱਪੜਾ ਪਾ ਦਿੱਤਾ।
ਗੁਰਮੁਖ ਸਿੰਘ ਕੱਪੜੇ ਹੇਠ ਚੁੱਪਚਾਪ ਪਿਆ ਸੀ। ਸਾਨੂੰ ਉਸ ਦੀ ਆਖੀ ਗੱਲ ਵਾਰ-ਵਾਰ ਯਾਦ ਆ ਰਹੀ ਸੀ। ਜੱਟੀ ਨੇ ਲਿਖਿਆ, ਦੁਸ਼ਮਣ ਦੇ ਦੰਦ ਖੱਟੇ ਕਰਕੇ ਹੀ ਪਰਤੀਂ। ਉਸ ਵਾਲੀ ਮਸ਼ੀਨ ਗਨ ਨਸੀਬ ਸਿੰਘ ਨੇ ਸੰਭਾਲ ਲਈ। ਨਸੀਬ ਸਿੰਘ ਰੁਕ-ਰੁਕ ਕੇ ਆਪਣੀਆਂ ਅੱਖਾਂ ਸਾਫ਼ ਕਰਦਾ ਸੀ ਤੇ ਵਿੱਚ-ਵਿੱਚ ਚਿੱਟੇ ਕੱਪੜੇ ਹੇਠ ਪਏ ਗੁਰਮੁਖ ਸਿੰਘ ਵੱਲ ਦੇਖ ਲੈਂਦਾ ਸੀ। ਇੱਕ ਸੌ ਛਿਆਹਠ ਬਟਾ ਦੋ ਸੌ ਅਠਾਰਾਂ ਕਹਿਣ ਲੱਗਾ, ਗਿਆਨ ਸਿਆਂ, ਮੇਰੀ ਜ਼ਬਾਨ ਕਾਲੀ ਆ, ਮੈਂ ਹੀ ਉਸ ਦਿਨ ਆਖ ਬੈਠਾ ਸੀ। ਉਸ ਪਾਸੋਂ ਗੱਲ ਪੂਰੀ ਨਾ ਹੋਈ, ਉਸ ਦਾ ਗਲਾ ਭਰ ਆਇਆ ਸੀ। ਮੈਂ ਉਸ ਦੀ ਪਿੱਠ ਤੇ ਹੱਥ ਰੱਖ ਦਿੱਤਾ ਤੇ ਕਿਹਾ, ਦਿਲ ਹੌਲਾ ਨਾ ਕਰ ਨਸੀਬ, ਗੁਰਮੁਖ ਸਿੰਘ ਦੀ ਸ਼ਹਾਦਤ ਨੂੰ ਛੋਟੀ ਨਾ ਕਰ। ਉਹ ਗੁੱਸੇ ਵਿੱਚ ਦੁਸ਼ਮਣ ਉੱਪਰ ਅੰਧਾਧੁੰਦ ਫਾਇਰਿੰਗ ਕਰਨ ਲੱਗ ਪਿਆ। ਦੁਸ਼ਮਣ ਵਾਲੇ ਪਾਸਿਓਂ ਆਉਂਦੀਆਂ ਚੀਕਾਂ ਦੱਸ ਰਹੀਆਂ ਸਨ ਉਸ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਜੈ ਅਲੀ ਦੇ ਨਾਅਰੇ ਵੀ ਬਹੁਤ ਘੱਟ ਹੋ ਗਏ ਸਨ। ਹੁਣ ਉਹ ਸਪੀਕਰ ਉੱਪਰ ਵੀ ਰੋਹਬ ਨਾਲ ਨਹੀਂ ਸੀ ਬੋਲ ਰਹੇ। ਸ਼ਾਮ ਦੇ ਚਾਰ ਵੱਜ ਗਏ ਸਨ। ਅਸੀਂ ਨਾ ਚਾਹ ਪੀਤੀ ਨਾ ਪਾਣੀ। ਕੁਝ ਜਵਾਨਾਂ ਨੇ ਥੋੜ੍ਹੀ ਥੋੜ੍ਹੀ ਰਮ ਜ਼ਰੂਰ ਪੀ ਲਈ ਸੀ। ਨਸੀਬ ਸਿੰਘ ਨੇ ਉਹ ਵੀ ਨਾ ਪੀਤੀ। ਪਹਾੜੀਆਂ ਫਾਇਰਿੰਗ ਨਾਲ ਗੂੰਜ ਰਹੀਆਂ ਸਨ। ਸਾਡੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਨਾਅਰੇ ਗੂੰਜ ਰਹੇ ਸਨ। ਰਾਤ ਪੈ ਗਈ। ਸਾਡੇ ਦੋ ਜਵਾਨ ਸ਼ਹੀਦ ਹੋ ਗਏ ਸਨ ਤੇ ਚਾਰ ਜ਼ਖਮੀ ਹੋ ਗਏ ਸਨ। ਮੇਰੇ ਵੀ ਮੱਥੇ ਉੱਪਰ ਬੰਬ ਦਾ ਸਪਲਿੰਟਰ ਲੱਗਾ ਸੀ ਤੇ ਲਹੂ ਦੀ ਤਤੀਰੀ ਫੁੱਟ ਪਈ ਸੀ, ਪਰ ਉਸੇ ਟਾਈਮ ਪੱਟੀ ਹੋ ਗਈ ਤੇ ਮੈਂ ਲੜਾਈ ਜਾਰੀ ਰੱਖੀ। ਸਾਡਾ ਦੁਸ਼ਮਣ ਉੱਪਰ ਦਬਾਅ ਬਰਕਰਾਰ ਸੀ। ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਦੁਸ਼ਮਣ ਪਿੱਛੇ ਹਟ ਗਿਆ। ਆਪਣੇ ਮੁਰਦਾ ਤੇ ਜ਼ਖਮੀ ਸਿਪਾਹੀਆਂ ਨੂੰ ਵੀ ਪਿੱਛੇ ਛੱਡ ਗਿਆ। ਸਵੇਰ ਤੱਕ ਲੜਾਈ ਬਿਲਕੁਲ ਬੰਦ ਹੋ ਗਈ ਸੀ। ਅਸੀਂ ਆਪਣੇ ਸ਼ਹੀਦਾਂ ਨੂੰ ਇੱਜ਼ਤ ਮਾਨ ਨਾਲ ਇੱਕ ਪਾਸੇ ਕਰਕੇ ਰੱਖ ਦਿੱਤਾ ਤੇ ਉਹਨਾਂ ਉੱਪਰ ਇੱਕ ਸੰਤਰੀ ਪਹਿਰੇ ਤੇ ਬਿਠਾ ਦਿੱਤਾ। ਹੈੱਡਕੁਆਟਰ ਤੋਂ ਆਏ ਹੁਕਮ ਮੁਤਾਬਕ ਅਸੀਂ ਆਪਣੇ ਸ਼ਹੀਦਾਂ ਨੂੰ ਇਸ਼ਨਾਨ ਕਰਵਾਇਆ, ਨਵੀਆਂ ਵਰਦੀਆਂ ਪਵਾਈਆਂ। ਨਸੀਬ ਸਿੰਘ ਨੇ ਗੁਰਮੁਖ ਸਿੰਘ ਦੀ ਜੇਬ ਵਿੱਚੋਂ ਉਸ ਦੀ ਚਿੱਠੀ ਕੱਢ ਲਈ। ਉਹ ਉਸ ਦੀ ਪਤਨੀ ਤੇ ਬੱਚੇ ਦੀ ਫੋਟੋ ਨੂੰ ਚਿਖਾ ਵਿੱਚ ਨਹੀਂ ਸੀ ਸਾੜਨਾ ਚਾਹੁੰਦਾ। ਸ਼ਹੀਦਾਂ ਨੂੰ ਸਲਾਮੀ ਦੇ ਕੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਰਾਤ ਪੈ ਗਈ, ਪਰ ਸਾਨੂੰ ਨੀਂਦ ਨਾ ਆਵੇ। ਗੁਰਮੁਖ ਸਿੰਘ ਦੀਆਂ ਗੱਲਾਂ ਯਾਦ ਆਈ ਜਾਣ। ਉਸ ਨਾਲ ਹਮੇਸ਼ਾ ਅੱਡੇ ਫਾਹੇ ਲੈਣ ਵਾਲਾ ਨਸੀਬ ਸਿੰਘ ਤਾਂ ਫੁੱਟ-ਫੁੱਟ ਰੋ ਪਿਆ। ਵਾਰ-ਵਾਰ ਆਖੀ ਜਾਵੇ, ਮੈਂ ਹੀ ਉਸ ਦਿਨ ਆਖ ਬੈਠਾ ਸੀ, ਗੋਲੀ ਗੋਲੀ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ। ਮੈਨੂੰ ਕੀ ਪਤਾ ਸੀ ਮੇਰੇ ਗੁਰਮੁਖ ਦਾ ਨਾਂ ਵੀ ਕਿਸੇ ਗੋਲੀ ਤੇ ਲਿਖਿਆ ਹੋਇਆ ਸੀ। ਉਹ ਗੁਰਮੁਖ ਸਿੰਘ ਦੀ ਪਤਨੀ ਤੇ ਪੁੱਤਰ ਦੀ ਇੱਜ਼ਤ ਮਾਨ ਨਾਲ ਸੰਭਾਲੀ ਹੋਈ ਫੋਟੋ ਵੱਲ ਦੇਖੀ ਜਾਵੇ। ਅਸੀਂ ਸਾਰੇ ਨਸੀਬ ਸਿੰਘ ਨੂੰ ਹੌਸਲਾ ਦਿੰਦੇ ਰਹੇ।
ਸੰਤਰੀ ਪਹਿਰਾ ਦੇ ਰਹੇ ਸਨ, ਪਰ ਸਾਨੂੰ ਨੀਂਦ ਚੰਗੀ ਤਰ੍ਹਾਂ ਨਾ ਆਈ। ਸਵੇਰੇ ਮੈਨੂੰ ਆਪਣੇ ਜਵਾਨ ਲੈ ਕੇ ਰੈਕੀ ਕਰਨ ਦਾ ਸੂਬੇਦਾਰ ਬਖਸ਼ੀ ਸਿੰਘ ਨੇ ਹੁਕਮ ਦਿੱਤਾ। ਨਾਲ ਹੀ ਕਿਹਾ ਕਿ ਦੁਸ਼ਮਣ ਦੀਆਂ ਲਾਸ਼ਾਂ ਨੂੰ ਉਹਨਾਂ ਦੇ ਧਰਮ ਅਨੁਸਾਰ ਦਫਨਾ ਦਿੱਤਾ ਜਾਵੇ। ਸਾਡੇ ਨਾਲ ਲਾਗਲੇ ਪਿੰਡ ਦਾ ਇੱਕ ਮੁਸਲਮਾਨ ਸਾਥੀ ਸੀ, ਫਿਰੋਜ਼ਦੀਨ। ਸਾਨੂੰ ਥਾਂ-ਥਾਂ ਪਈਆਂ ਤੇਈ ਲਾਸ਼ਾਂ ਮਿਲੀਆਂ ਤੇ ਇੱਕ ਨੌਜਵਾਨ ਜ਼ਖਮੀ ਸਿਪਾਹੀ। ਜ਼ਖਮੀ ਨੂੰ ਅਸੀਂ ਮੱਲਮ ਪੱਟੀ ਕਰਕੇ ਕੈਦੀ ਬਣਾ ਲਿਆ ਤੇ ਲਾਸ਼ਾਂ ਨੂੰ ਇਸਲਾਮੀ ਢੰਗ ਨਾਲ ਦਫਨਾ ਦਿੱਤਾ। ਅਸੀਂ ਵਾਪਸ ਆ ਰਹੇ ਸੀ ਤਾਂ ਪਾਣੀ ਵਿੱਚ ਇੱਕ ਹੋਰ ਲਾਸ਼ ਨਜ਼ਰ ਆਈ। ਉਸ ਨੂੰ ਬਾਹਰ ਕੱਢਿਆ। ਉਸ ਦੀ ਵੀ ਤਲਾਸ਼ੀ ਲਈ ਗਈ। ਉਸ ਦੀ ਜੇਬ ਵਿੱਚੋਂ ਸੱਠ ਪਾਕਿਸਤਾਨੀ ਰੁਪਏ ਨਿਕਲੇ ਤੇ ਇੱਕ ਚਿੱਠੀ ਸੀ। ਚਿੱਠੀ ਮ੍ਰਿਤਕ ਦੀ ਪਤਨੀ ਦੀ ਸੀ। ਫਿਰੋਜ਼ਦੀਨ ਨੇ ਚਿੱਠੀ ਪੜ੍ਹ ਕੇ ਸੁਣਾਈ। ਰਾਜ਼ੀ-ਬਾਜ਼ੀ ਤੋਂ ਬਾਅਦ ਲਿਖਿਆ ਹੋਇਆ ਸੀ, ਬੱਚੇ ਤੁਹਾਨੂੰ ਬਹੁਤ ਯਾਦ ਕਰਦੇ ਨੇ। ਸਾਡਾ ਕੋਠਾ ਬਰਸਾਤਾਂ ਕਾਰਨ ਢਹਿ ਪਿਆ ਏ। ਮੈਂ ਇੱਟਾਂ ਤੇ ਬਾਲੇ ਖਰੀਦ ਲਏ ਨੇ। ਤੁਸੀਂ ਕੁਝ ਦਿਨਾਂ ਦੀ ਛੁੱਟੀ ਆ ਜਾਵੋ, ਨਾਲੇ ਕੋਠਾ ਬਣਵਾ ਜਾਵੋ, ਨਾਲੇ ਬੱਚਿਆਂ ਨੂੰ ਮਿਲ ਜਾਵੋ। ਤੁਹਾਡੀ ਸਲਾਮਤੀ ਲਈ ਹਰ ਵਕਤ ਦੁਆ ਮੰਗਦੀ ਤੁਹਾਡੀ ਬਰਕਤੇ। ਚਿੱਠੀ ਸੁਣਦਿਆਂ ਸਾਡੀਆਂ ਅੱਖਾਂ ਭਰ ਆਈਆਂ। ਨਸੀਬ ਸਿੰਘ ਦੀ ਤਾਂ ਤਾਈ ਨਿਕਲ ਗਈ। ਹੁਣ ਕੌਣ ਕੋਠਾ ਬਣਵਾ ਕੇ ਦੇਊ ਉਹਨਾਂ ਵਿਚਾਰਿਆਂ ਨੂੰ? ਚਿੱਠੀ ਵਿੱਚ ਉਸਦੇ ਪਿੰਡ ਦਾ ਪਤਾ ਵੀ ਸੀ, ਮਾਤਾ ਵਾਲੀ, ਕਤਲੂਈ, ਜ਼ਿਲ੍ਹਾ ਕਸੂਰ, ਪਾਕਿਸਤਾਨ। ਚਿੱਠੀ ਉੱਪਰ ਅੱਲਾ ਰੱਖਾ ਤੇ ਉਸ ਦੀ ਪਲਟਨ ਦਾ ਸਰਨਾਮਾ ਸੀ। ਅੱਲਾ ਰੱਖਾ। ਮੈਨੂੰ ਯਾਦ ਆਇਆ, ਮੇਰੇ ਪਿੰਡ ਮੇਰੇ ਗਵਾਂਢ ਵਿੱਚ ਇੱਕ ਮੇਰਾ ਹਾਣੀ ਹੁੰਦਾ ਸੀ, ਅੱਲਾ ਰੱਖਾ। ਅਸੀਂ ਸਾਰਾ ਸਾਰਾ ਦਿਨ ਇਕੱਠੇ ਖੇਡਿਆ ਕਰਦੇ ਸਾਂ। ਉਸ ਦੀ ਮਾਂ ਰਹਿਮਤੇ ਨੂੰ ਉਸ ਦੀ ਰੀਸੇ ਮੈਂ ਵੀ ਅੰਮਾ ਹੀ ਕਿਹਾ ਕਰਦਾ ਸੀ। ਮੇਰੀ ਮਾਂ ਦੱਸਿਆ ਕਰਦੀ ਸੀ ਕਿ ਛੋਟੇ ਹੁੰਦਿਆਂ ਇੱਕ ਵਾਰ ਰਹਿਮਤੇ ਅੱਲਾ ਰੱਖੇ ਨੂੰ ਦੁੱਧ ਚੁੰਘਾ ਰਹੀ ਸੀ। ਮੈਂ ਅੜੀ ਕਰਨ ਲੱਗ ਪਿਆ ਸਾਂ ਕਿ ਮੈਂ ਵੀ ਦੁੱਧ ਚੁੰਘਣਾ। ਅੰਮਾ ਰਹਿਮਤੇ ਨੇ ਮੈਨੂੰ ਵੀ ਗੋਦ 'ਚ ਲੈ ਕੇ ਆਪਣਾ ਦੁੱਧ ਮੇਰੇ ਮੂੰਹ ਵਿੱਚ ਪਾ ਦਿੱਤਾ ਸੀ। ਆਖਦੇ ਨੇ, ਬਚਪਨ ਵਿੱਚ ਮੈਂ ਤੁਰਨਾ ਵੀ ਉਹਨਾਂ ਦੇ ਵਿਹੜੇ ਵਿੱਚ ਹੀ ਸਿੱਖਿਆ ਸੀ। ਸੰਤਾਲੀ ਵਿੱਚ ਬਟਵਾਰੇ ਵੇਲੇ ਉਹ ਪਾਕਿਸਤਾਨ ਚਲੇ ਗਏ ਸੀ ਤੇ ਫਿਰ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਸੀ ਮਿਲੀ। ਮੇਰੀ ਰੂਹ ਹਮੇਸ਼ਾ ਅੱਲਾ ਰੱਖਾ ਤੇ ਅੰਮਾ ਰਹਿਮਤੇ ਨੂੰ ਮਿਲਣ ਲਈ ਤੜਫਦੀ ਰਹੀ ਸੀ। ਸਾਨੂੰ ਜੰਗੀ ਕੈਦੀ ਬਣਾਇਆ ਪਾਕਿਸਤਾਨੀ ਸਿਪਾਹੀ ਦੱਸ ਰਿਹਾ ਸੀ, ਅੱਲਾ ਰੱਖਾ ਮੇਰੇ ਹੀ ਪਿੰਡਾਂ ਦਾ ਸੀ। ਘਰੋਂ ਬਹੁਤ ਗਰੀਬ ਸੀ। ਸੰਤਾਲੀ ਵਿੱਚ ਪਾਕਿਸਤਾਨ ਆਉਂਦਿਆਂ ਉਸ ਦੇ ਮਾਂ-ਬਾਪ ਨੂੰ ਫਸਾਦੀਆਂ ਨੇ ਮਾਰ ਦਿੱਤਾ ਸੀ। ਉਸ ਮਸ਼ੇਰ ਦੀ ਕਿਸੇ ਸੱਤ ਬਗਾਨੇ ਨੇ ਪਾਲਣਾ ਪੋਸ਼ਣਾ ਕੀਤੀ ਸੀ। ਅੱਲਾ ਰੱਖਾ ਤੇ ਮੈਂ ਇਕੱਠੇ ਹੀ ਫੌਜ ਵਿੱਚ ਭਰਤੀ ਹੋਏ ਸਾਂ। ਕਈ ਚਿਰ ਤੋਂ ਛੁੱਟੀ ਮੰਗ ਰਿਹਾ ਸੀ।
ਅੱਲਾ ਰੱਖਾ ਬਾਰੇ ਸੁਣ ਕੇ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ। ਮੈਨੂੰ ਯਕੀਨ ਹੋ ਗਿਆ ਸੀ ਇਹ ਮੇਰਾ ਹੀ ਯਾਰ ਅੱਲਾ ਰੱਖਾ ਸੀ, ਜਿਸ ਨੂੰ ਮਿਲਣ ਨੂੰ ਮੇਰੀ ਰੂਹ ਇੰਨੇ ਸਾਲ ਤੜਫਦੀ ਰਹੀ ਸੀ। ਅੱਜ ਯਾਰ ਮਿਲਿਆ ਵੀ ਤਾਂ ਕਿਹੜੀ ਥਾਂ ਤੇ, ਕਿਸ ਸੂਰਤ ਵਿੱਚ? ਮੈਨੂੰ ਸੋਚ-ਸੋਚ ਹੋਰ ਵੀ ਦੁੱਖ ਹੋ ਰਿਹਾ ਸੀ ਕਿ ਮੇਰਾ ਯਾਰ ਅੱਲਾ ਰੱਖਾ ਹੋ ਸਕਦਾ ਮੇਰੀ ਹੀ ਗੋਲੀ ਨਾਲ ਮਰਿਆ ਹੋਵੇ। ਮੇਰੇ ਮੂੰਹੋਂ ਨਿਕਲ ਗਿਆ, ਅੱਲਾ ਰੱਖਾ ਮੇਰਾ ਦੋਸਤ ਸੀ, ਦੁਸ਼ਮਣ ਨਹੀਂ। ਮੇਰੀ ਉਸ ਦੀ ਕੀ ਲੜਾਈ ਸੀ? ਨਸੀਬ ਸਿੰਘ ਨੇ ਕਿਹਾ, ਗੁਰਮੁਖ ਸਿੰਘ ਦੀ ਕਿਸੇ ਨਾਲ ਕੀ ਦੁਸ਼ਮਣੀ ਸੀ? ਕੱਲ੍ਹ ਗੁਰਮੁਖ ਦਾ ਸਸਕਾਰ ਕੀਤਾ ਸੀ, ਹੁਣ ਅੱਲਾ ਰੱਖਾ। ਇੰਨਾ ਆਖ ਕੇ ਉਹ ਮੂੰਹ ਦੂਜੇ ਪਾਸੇ ਕਰਕੇ ਆਪਣੀਆਂ ਅੱਖਾਂ ਪੂੰਝਣ ਲੱਗ ਪਿਆ। ਜਦ ਅੱਲਾ ਰੱਖਾ ਨੂੰ ਦਫਨਾਇਆ ਗਿਆ, ਮੈਂ ਉਸ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ ਤੇ ਮਿੱਟੀ ਦਾ ਪਹਿਲਾ ਬੁੱਕ ਵੀ ਮੈਂ ਹੀ ਪਾਇਆ। ਉਸ ਰਾਤ ਲੜਾਈ ਦਾ ਕੋਈ ਖਤਰਾ ਨਹੀਂ ਸੀ। ਸੂਬੇਦਾਰ ਬਖਸ਼ੀਸ਼ ਸਿੰਘ ਦੇ ਕਹਿਣ ਤੇ ਸਾਰੇ ਜਵਾਨਾਂ ਨੂੰ ਚੰਗਾ ਖਾਣਾ ਤੇ ਰਮ ਖੁੱਲ੍ਹੀ ਵਰਤਾਈ ਗਈ। ਨਸੀਬ ਸਿੰਘ ਨੇ ਰਮ ਲੈਣ ਤੋਂ ਉੱਕਾ ਹੀ ਨਾਂਹ ਕਰ ਦਿੱਤੀ ਸੀ। ਸੌਣ ਲੱਗਿਆਂ ਜੰਗੀ ਕੈਦੀ ਸਿਪਾਹੀ ਤੇ ਪਹਿਰਾ ਦੇਣ ਦੀ ਡਿਊਟੀ ਨਸੀਬ ਸਿੰਘ ਦੀ ਲਗਾਈ ਗਈ। ਉਸ ਨੂੰ ਮੈਂ ਸਖਤ ਤਾੜਨਾ ਕੀਤੀ ਕਿ ਕੋਈ ਕੁਤਾਹੀ ਨਾ ਹੋਵੇ। ਰਮ ਦੇ ਨਸ਼ੇ ਵਿੱਚ ਅਸੀਂ ਘੂਕ ਸੌਂ ਗਏ। ਸਵੇਰੇ ਉੱਠੇ ਤਾਂ ਵਕਤ ਪੈ ਗਿਆ। ਜੰਗੀ ਕੈਦੀ ਕਿਧਰੇ ਭੱਜ ਗਿਆ ਸੀ। ਪਹਿਰੇ ਤੇ ਬੈਠੇ ਨਸੀਬ ਸਿੰਘ ਦਾ ਕਹਿਣਾ ਸੀ ਕਿ ਉਸ ਨੂੰ ਕਿਧਰੇ ਤੜਕਸਾਰ ਊਂਘ ਆ ਗਈ ਸੀ। ਜਦ ਅੱਖ ਖੁੱਲ੍ਹੀ ਤਾਂ ਕੈਦੀ ਗਾਇਬ ਸੀ। ਇਹ ਸੁਣ ਕੇ ਪੂਰੀ ਯੂਨਿਟ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਾਨੂੰ ਪਤਾ ਸੀ ਕਿ ਅਫਸਰਾਂ ਨੇ ਨਸੀਬ ਸਿੰਘ ਨੂੰ ਬਾਰਾਂ ਪੱਥਰ ਕਰ ਦੇਣਾ ਸੀ। ਮੈਨੂੰ ਸਾਰੇ ਆਖ ਰਹੇ ਸਨ ਕਿ ਉਸ ਨੂੰ ਬਚਾਉਣ ਦਾ ਕੋਈ ਚਾਰਾ ਕੀਤਾ ਜਾਵੇ। ਆਖਰ ਤਾਂ ਨੀਂਦ ਦੀ ਗੱਲ ਹੈ, ਨੀਂਦ ਤਾਂ ਕਿਸੇ ਨੂੰ ਸੂਲੀ ਤੇ ਵੀ ਆ ਸਕਦੀ ਹੈ। ਮੈਂ ਲਾਂਸ ਨਾਇਕ ਕੀ ਕਰ ਸਕਦਾ ਸਾਂ? ਵੱਡੇ ਅਫਸਰਾਂ ਅੱਗੇ ਮੇਰੀ ਕੀ ਔਕਾਤ ਸੀ? ਫਿਰ ਵੀ ਮੈਂ ਸਾਥੀਆਂ ਦੇ ਜ਼ੋਰ ਪਾਉਣ ਤੇ ਸੂਬੇਦਾਰ ਬਖਸ਼ੀਸ਼ ਸਿੰਘ ਦਾ ਤਰਲਾ ਕੀਤਾ। ਬਖਸ਼ੀਸ਼ ਸਿੰਘ ਸੋਚੀਂ ਪੈ ਗਿਆ। ਕਹਿਣ ਲੱਗਾ, ਮੋਰਚਾ ਫਤਿਹ ਕਰਨ ਨਾਲ ਜਿਤਨੀ ਇੱਜ਼ਤ ਬਣੀ ਸੀ, ਉਸ ਤੋਂ ਕਿਤੇ ਵੱਧ ਇਸ ਕੈਦੀ ਦੇ ਭੱਜਣ ਨਾਲ ਬਦਨਾਮੀ ਹੋਵੇਗੀ। ਅਖੀਰ ਸੂਬੇਦਾਰ ਨੇ ਹੀ ਰਾਹ ਕੱਢਿਆ। ਕਹਿਣ ਲੱਗਾ, ਜੇ ਇਸ ਗੱਲ ਦੀ ਕਿਧਰੇ ਧੂੰ ਨਾ ਨਿਕਲੇ ਤਾਂ ਇੱਕ ਰਾਹ ਹੈ। ਜਨਾਬ, ਉਹ ਕੀ? ਮੈਂ ਕਾਹਲੀ ਨਾਲ ਪੁੱਛਿਆ। ਅਫਸਰਾਂ ਨੂੰ ਆਖ ਦਿੰਨੇ ਆਂ ਭਈ ਜੰਗੀ ਕੈਦੀ ਰਾਤ ਦਮ ਤੋੜ ਗਿਆ ਸੀ ਤੇ ਉਸ ਨੂੰ ਵੀ ਦਫਨਾ ਦਿੱਤਾ ਗਿਆ। ਅਜਿਹਾ ਹੀ ਕੀਤਾ ਗਿਆ। ਮੈਂ ਸਭ ਨੂੰ ਮੂੰਹ ਬੰਦ ਰੱਖਣ ਦੀ ਤਾਕੀਦ ਕਰ ਦਿੱਤੀ। ਗੱਲ ਦੱਬੀ ਗਈ ਸੀ। ਅਫਸਰਾਂ ਨੂੰ ਕੋਈ ਸ਼ੰਕਾ ਵੀ ਨਾ ਹੋਈ। ਹਫ਼ਤੇ ਕੁ ਬਾਅਦ ਅਸੀਂ ਪਹਾੜੀ ਤੇ ਰੈਕੀ ਕਰ ਰਹੇ ਸਾਂ। ਅਚਾਨਕ ਨਸੀਬ ਸਿੰਘ ਨੇ ਮੇਰੇ ਸਿਰ ਤੇ ਬੰਬ ਫਟਾ ਦਿੱਤਾ ਸੀ। ਉਸ ਦੀ ਗੱਲ ਸੁਣ ਕੇ ਮੈਂ ਠਠੰਬਰ ਕੇ ਖਲੋ ਗਿਆ ਸਾਂ।
ਮੈਨੂੰ ਆਪਣੇ ਪੈਰਾਂ ਹੇਠੋਂ ਜ਼ਮੀਨ ਕੰਬਦੀ ਜਾਪੀ ਸੀ। ਮੈਨੂੰ ਆਪਣਾ ਆਪ ਬਾਰਾਂ ਪੱਥਰ ਹੁੰਦਾ ਨਜ਼ਰ ਆਉਣ ਲੱਗ ਪਿਆ ਸੀ। ਆਖਰ ਨਸੀਬ ਇੰਨੀ ਵੱਡੀ ਮੂਰਖਤਾ ਕਿਵੇਂ ਕਰ ਸਕਦਾ ਸੀ? ਉਹ ਮੇਰੇ ਕੋਲ ਆਇਆ ਸੀ ਤੇ ਹੌਲੀ ਦੇਣੀ ਮੇਰੇ ਕੰਨ ਦੇ ਕੋਲ ਕਹਿਣ ਲੱਗਾ, ਗਿਆਨ ਸਿਆਂ, ਉਸ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਹੈਂ, ਇਹ ਤੂੰ ਕੀ ਬਕਵਾਸ ਕਰਦਾ? ਨਸੀਬ ਸਿੰਘ ਨੇ ਆਪਣੀ ਜੇਬ ਚੋਂ ਕੱਢ ਕੇ ਇੱਕ ਚਿੱਠੀ ਮੈਨੂੰ ਫੜਾ ਦਿੱਤੀ। ਕਹਿਣ ਲੱਗਾ, ਉਸ ਰਾਤ ਉਸ ਕੈਦੀ ਨੇ ਆਪਣੀ ਇਹ ਚਿੱਠੀ ਮੈਨੂੰ ਪੜ੍ਹ ਕੇ ਸੁਣਾਈ ਸੀ ਤੇ ਤਰਲਾ ਕੀਤਾ ਸੀ। ਨਸੀਬ ਦੱਸ ਰਿਹਾ ਸੀ, ਇਹ ਚਿੱਠੀ ਪੜ੍ਹਦਿਆਂ ਉਹ ਰੋਇਆ ਕੁਰਲਾਇਆ ਸੀ। ਇਹ ਚਿੱਠੀ ਉਸ ਕੈਦੀ ਦੀ ਪ੍ਰੇਮਿਕਾ ਦੀ ਹੈ। ਇਸ ਵਿੱਚ ਉਸ ਦੀ ਪ੍ਰੇਮਿਕਾ ਨੇ ਲਿਖਿਆ ਕਿ ਅੱਬੂ ਦੀ ਹਾਲਤ ਬਹੁਤ ਨਾਜ਼ੁਕ ਹੈ, ਇਲਾਜ ਨਾਲ ਕੋਈ ਫਰਕ ਨਹੀਂ ਪੈ ਰਿਹਾ। ਅੱਬੂ ਜ਼ਿੱਦ ਕਰ ਰਹੇ ਹਨ ਕਿ ਤੁਸੀਂ ਕੁਝ ਦਿਨਾਂ ਲਈ ਆ ਜਾਓ। ਉਹ ਸਾਡਾ ਨਿਕਾਹ ਕਰਕੇ ਜ਼ਿੰਮੇਵਾਰੀ ਤੋਂ ਫਾਰਗ ਹੋਣਾ ਚਾਹੁੰਦੇ ਨੇ, ਇਸ ਲਈ ਤੁਸੀਂ ਜਲਦੀ ਆ ਜਾਓ। ਤੁਹਾਨੂੰ ਪਤਾ ਹੈ, ਜੇ ਅੱਬੂ ਨੂੰ ਕੁਝ ਹੋ ਗਿਆ ਤਾਂ ਭਾਈ ਸਾਹਿਬ ਸਾਡਾ ਨਿਕਾਹ ਕਦੇ ਨਹੀਂ ਹੋਣ ਦੇਣਗੇ। ਤੁਹਾਨੂੰ ਵੀ ਪਤਾ, ਉਹ ਮੇਰਾ ਨਿਕਾਹ ਆਪਣੇ ਯਾਰ ਹਾਮਿਦ ਨਾਲ ਕਰਨ ਦੀ ਠਾਣੀ ਬੈਠੇ ਨੇ। ਜੇ ਅਜਿਹਾ ਕੁਝ ਹੋਇਆ ਤਾਂ ਮੈਂ ਫਾਹਾ ਲੈ ਲਵਾਂਗੀ। ਛੇਤੀ ਆ ਕੇ ਮੈਨੂੰ ਆਪਣੀ ਬਣਾ ਲਓ, ਨਹੀਂ ਤੇ ਮੇਰੀ ਮੌਤ ਦੀ ਖਬਰ ਹੀ ਤੁਹਾਡੇ ਤੱਕ ਪੁੱਜੇਗੀ। ਨਸੀਬ ਭਾਵੁਕ ਹੋਇਆ ਬੋਲੀ ਜਾ ਰਿਹਾ ਸੀ। ਗਿਆਨ ਸਿਆਂ, ਉਹ ਵਿਚਾਰਾ ਡਾਂਡਾ ਮਾਰ ਕੇ ਰੋ ਪਿਆ ਸੀ ਤੇ ਮੈਂ ਚਿੱਠੀ ਮੁੱਠ ਵਿੱਚ ਘੁੱਟ ਲਈ ਸੀ। ਨਸੀਬ ਭਰੇ ਗਲ ਨਾਲ ਆਖ ਰਿਹਾ ਸੀ, ਮੈਂ ਉਸ ਵਿਚਾਰੇ ਦੀ ਦੁਨੀਆ ਉੱਜੜਦੀ ਨਾ ਦੇਖ ਸਕਿਆ। ਮੈਂ ਨਸੀਬ ਦੀ ਗੱਲ ਪੂਰੀ ਵੀ ਨਾ ਹੋਣ ਦਿੱਤੀ। ਬਸ ਬਸ ਕਰ ਓਏ, ਇੰਨੀ ਵੱਡੀ ਮੂਰਖਤਾ, ਤੂੰ ਜੰਗੀ ਕੈਦੀ ਨੂੰ ਜਾਣਬੁੱਝ ਕੇ ਭਜਾ ਦਿੱਤਾ। ਮੈਨੂੰ ਉਸਦਾ ਹੀ ਨਹੀਂ, ਆਪਣਾ ਭਵਿੱਖ ਵੀ ਕਾਲਾ ਨਜ਼ਰ ਆਉਣ ਲੱਗ ਪਿਆ ਸੀ। ਮੈਨੂੰ ਪਤਾ ਸੀ ਮੈਂ ਮੂਰਖਤਾ ਕਰ ਰਿਹਾ, ਮੈਨੂੰ ਪਤਾ ਸੀ ਮੈਂ ਫੌਜ ਦਾ ਜ਼ਾਬਤਾ ਭੰਗ ਕਰ ਰਿਹਾ, ਪਰ ਗਿਆਨ ਸਿਆਂ, ਮੈਂ ਇੱਕ ਬਾਪ ਦਾ ਸੁਪਨਾ ਟੁੱਟਦਾ ਨਾ ਦੇਖ ਸਕਿਆ, ਉਸ ਗਰੀਬ ਦਾ ਪਿਆਰ ਉੱਜੜਦਾ ਨਾ ਦੇਖ ਸਕਿਆ। ਉਸ ਵਿਚਾਰੇ ਦਾ ਕੀ ਕਸੂਰ ਸੀ? ਨਸੀਬ ਭਾਵੁਕ ਹੋਇਆ ਕੁਝ ਬੋਲੀ ਜਾ ਰਿਹਾ ਸੀ, ਪਰ ਮੇਰਾ ਦਿਮਾਗ ਉਸ ਦੀ ਕੋਈ ਗੱਲ ਨਹੀਂ ਸੀ ਸੁਣ ਰਿਹਾ। ਸ਼ਾਇਦ ਮੈਂ ਸੋਚਾਂ ਵਿੱਚ ਗਲਤਾਨ ਹੋ ਗਿਆ ਸਾਂ ਤੇ ਕਿਸੇ ਫੈਸਲੇ ਤੇ ਪੁੱਜਦਿਆਂ ਮੈਂ ਇਤਨਾ ਹੀ ਆਖ ਸਕਿਆ, ਨਸੀਬ, ਬਸ ਹੁਣ ਪੂਰੀ ਹਯਾਤੀ ਇਹ ਗੱਲ ਦੁਬਾਰਾ ਤੇਰੀ ਜ਼ੁਬਾਨ ਤੇ ਨਹੀਂ ਆਉਣੀ ਚਾਹੀਦੀ। ਤੇ ਫਿਰ ਉਸਨੇ ਕਦੇ ਇਹ ਗੱਲ ਕਿਸੇ ਨਾਲ ਨਾ ਕੀਤੀ। ਤੇ ਫਿਰ ਪਹਿਲੀ ਵਾਰ ਉਸਨੇ ਆਪਣੇ ਪਿਤਾ ਜੀ ਨੂੰ ਚਿੱਠੀ ਲਿਖੀ ਸੀ। ਪਹਿਲੀ ਵਾਰ ਉਸਨੇ ਪਿਤਾ ਜੀ ਪਾਸੋਂ ਉਹਨਾਂ ਦੇ ਸੁਪਨੇ ਪੂਰੇ ਨਾ ਕਰਨ ਦੀ ਮੁਆਫੀ ਮੰਗ ਲਈ ਸੀ। ਤੇ ਫਿਰ ਕਦੇ ਕਿਸੇ ਨੇ ਉਸਨੂੰ ਇਕੱਲਿਆਂ ਗਲੇਡੂ ਭਰਦਿਆਂ ਵੀ ਨਹੀਂ ਦੇਖਿਆ ਸੀ। ਸੋ ਦੋਸਤੋ, ਤੁਸੀਂ ਸੁਣ ਰਹੇ ਸੀ ਬਲਦੇਵ ਸਿੰਘ ਗਰੇਵਾਲ ਜੀ ਦੀ ਲਿਖੀ ਹੋਈ ਕਹਾਣੀ। ਪੂਰੀ ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਦਿਲ ਨੂੰ ਛੂ ਜਾਣ ਵਾਲੀ ਕਹਾਣੀ ਦੇ ਨਾਲ। ਤਦ ਤੱਕ ਤੁਸੀਂ ਚੈਨਲ ਉੱਪਰ ਬਾਕੀ ਕਹਾਣੀਆਂ ਦਾ ਆਨੰਦ ਜ਼ਰੂਰ ਲਿਓ। ਸ਼ੁਕਰੀਆ।